ਆ ਜਾਓ ਵੀ, ਅੰਡਰ ਚੌਦਾਂ ਵਾਲੇ ਕਿੱਥੇ ਆ? ਅੰਡਰ ਗਿਆਰਾਂ ਵਾਲੇ ਇੱਧਰ ਆ ਜਾਓ। ਹਾਂ, ਵਾਰਮ ਅਪ ਕਰ ਲਓ, ਬਾਲ ਲੈ ਲਓ ਇੱਕ। ਅਸੀਂ ਜੀ ਚੌਦਾਂ ਦੇ ਮੈਚ ਤੋਂ ਬਾਅਦ ਅਸੀਂ ਵੇਟ ਨਹੀਂ ਕਰ ਸਕਦੇ, ਮਲੋਟ ਤੇ ਭੰਗਾਲਾ, ਉਸ ਤੋਂ ਬਾਅਦ ਵਾਰਮ ਅਪ ਕਰ ਲਓ ਜੀ। ਪਹਿਲਾ ਸੈਮੀ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਸ਼ੁਰੂ ਹੋਵੇਗਾ। ਲਓ ਜੀ, ਤਿੰਨ ਪੀੜ੍ਹੀਆਂ ਮੌਜੂਦ ਆ ਗਈਆਂ ਸਾਡੀਆਂ ਗਰਾਊਂਡ ਦੇ ਵਿੱਚ। ਬੀਟੀ ਸਰ ਜੀ, ਗੁਰਜੀਤ ਸਰ, ਤਿੰਨ ਤੀਜੀ ਪੀੜ੍ਹੀ ਆ ਗਈ ਸਾਡੀ। ਅਮਨਦੀਪ ਸਿੰਘ ਜੀ ਲੈਕਚਰਰ ਕਰਾਈ ਵਾਲਾ, ਬਾਪੂ ਜੀ ਯਾਦ ਕਰਦੇ, ਆ ਜਾਓ ਸਟੇਜ ਤੇ।
ਲਾਈਵ ਕਿਹੜੇ ਤੇ ਚੱਲਦਾ ਜੀ?
YouTube ਤੇ Brar zero thirty, ਸਪੇਸ ਨਾ ਪਾਇਓ।
ਠੀਕ ਹੈ ਜੀ।
ਸਕੋਰ ਫੁੱਲੂਖੇੜਾ ਤੇਰਾਂ, ਤੇ ਰਾਏਪੁਰਾ ਨੌਂ।
ਵਾਹ ਮੁੰਡਿਆ, ਪਾਤੀ ਸੀ ਛੱਤ।
ਸਕੋਰ ਦਸ ਪੰਦਰਾਂ।
ਰਾਮਗੋਪਾਲ, ਚਾਬੀ ਭੇਜੀ ਰਸੋਈ ਦੀ।
ਸਕੋਰ ਸੋਲਾਂ ਬਾਰਾਂ।
ਆਤਮਾ ਸਿੰਘ ਜੀ ਰਾਜਪਾਲ ਪਹੁੰਚੇ ਜੀ ਆਇਆਂ ਨੂੰ, ਨਾਲ ਉਹਨਾਂ ਦੇ ਬੇਕਰਨ ਜੀ ਅੱਗੇ ਆ ਜਾਓ ਸਟੇਜ ਤੇ, ਪਿੱਛੇ ਕੁਰਸੀਆਂ ਵਾਧੂ ਪਈਆਂ ਆਪਣੇ ਕੋਲ।
ਸਕੋਰ ਫੁੱਲੂ ਖੜਾ ਉੱਨੀ।